ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਸਾਡੇ ਸਿੱਖ ਧਰਮ ਦੇ ਵਿੱਚ ਸ਼ਹਾਦਤ ਦਾ ਸਮਾਂ ਜਾਂ ਕੋਈ ਸਾਡੇ 'ਤੇ ਜੋ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜ਼ੁਲਮ ਢਾਇਆ, ਉਹ ਸਮਾਂ ਸਾਡੇ 'ਤੇ ਆਉਂਦਾ, ਸਾਨੂੰ ਉਹ ਪੁਰਾਣੀਆਂ ਯਾਦਾਂ ਫਿਰ ਜੋ ਕਹਿਰ ਦੀਆਂ ਉਹ ਯਾਦ ਆ ਜਾਂਦੀਆਂ ਨੇ। ਸੋ ਹੁਣ ਸਾਡੇ ਜੋ ਅਕਾਲ ਤਖਤ ਸਾਹਿਬ 'ਤੇ ਇਹ ਜੂਨ ਸਪਤਾਹ ਚੱਲ ਰਿਹਾ ਵਾ, ਉਹਦੇ ਵਿੱਚ ਜੋ ਸਾਡੇ ਸਿੱਖਾਂ 'ਤੇ ਜ਼ੁਲਮ ਹੋਇਆ, ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਜੋ ਉਦੋਂ ਸਮੇਂ ਦੀਆਂ ਸਰਕਾਰਾਂ ਨੇ ਉਹਨੂੰ ਢਾਇਆ, ਸਿੱਖ ਹਿਰਦੇ ਵਲੂੰਧਰੇ ਗਏ ਉਸ ਸਮੇਂ। ਅਤੇ ਅੱਜ ਵੀ ਜੋ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਦਸਾਂ ਪਾਤਸ਼ਾਹਾਂ ਦੀ ਜੋਤ ਆ, ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਗੁਰਸਿੱਖ, ਉਹਨਾਂ ਨੂੰ ਮੰਨਣ ਵਾਲੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਉਸ ਸਮੇਂ ਨੂੰ ਯਾਦ ਕਰਕੇ। ਸੋ ਬੈਠੇ ਸੀ, ਅੱਜ ਉਦਾਸ ਹੋ ਗਿਆ ਮਨ, ਦੋ ਸ਼ਬਦ ਆਪ ਗੁਰਸੰਗਤਾਂ ਨਾਲ ਸਾਂਝੇ ਕਰਨ ਦਾ ਯਤਨ ਕਰ ਰਹੇ ਹਾਂ। ਉਹ ਲਿਖਿਆ ਵੀ ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇਹ ਹੋਰ ਨਸੂਰ ਗਿਆ। ਸਾਡੇ ਪੰਜਵੇਂ ਪਾਤਸ਼ਾਹ ਸਤਿਗੁਰੂ ਪਹਿਲਾਂ ਸ਼ਾਂਤੀ ਦੇ ਪੁੰਜ, ਜਿਨ੍ਹਾਂ ਨੂੰ ਅਸੀਂ ਸੰਬੋਧਨ ਕਰਕੇ ਸਤਿਕਾਰ ਨਾਲ ਬੁਲਾਉਂਦੇ ਹਾਂ, ਉਹਨਾਂ ਦਾ ਯਾਦ ਕਰਦੇ ਉਹਨਾਂ ਨੂੰ, ਅਤੇ ਉਹ ਤੱਤੀਆਂ ਤਵੀਆਂ 'ਤੇ ਬਹਾ ਦਿੱਤੇ ਉਦੋਂ ਦੇ ਮੌ ਮੌਕੇ ਦੀ ਸਰਕਾਰ ਨੇ। ਸੋ ਜਿਵੇਂ ਜਿਵੇਂ ਇਸ ਕਵਿਤਾ ਵਿੱਚ ਮੈਂ ਬਾਹਲੇ ਸ਼ਬਦ ਨਹੀਂ ਬੋਲਾਂਗਾ ਕਿਉਂਕਿ ਵੀਡੀਓ ਵੀ ਲੰਮੀ ਹੋ ਜਾਣੀ ਹੈ, ਉਹ ਆਪ ਜੀ ਕਵਿਤਾ ਦੇ ਵਿੱਚ ਹੀ ਉਹ ਸ਼ਬਦਾਂ ਨੂੰ ਸਰਵਣ ਕਰਨਾ ਕਰੋ ਜੀ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇਹ ਹੋਰ ਨਸੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇਹ ਹੋਰ ਨਸੂਰ ਗਿਆ। ਜੇਠ ਮਹੀਨਾ ਅੱਤ ਦੀ ਗਰਮੀ ਐਸਾ ਕਹਿਰ ਵਰਤਾਉਂਦੀ ਸੀ। ਗੁਰੂ ਅਰਜਨ ਜੀ ਦੀ ਸ਼ਹਾਦਤ ਹਾਲੇ ਭੁੱਲੀ ਨਹੀਂ ਭੁਲਾਉਂਦੀ ਸੀ। ਗੁਰੂ ਅਰਜਨ ਜੀ ਦੀ ਸ਼ਹਾਦਤ ਹਾਲੇ ਭੁੱਲੀ ਨਹੀਂ ਭੁਲਾਉਂਦੀ ਸੀ। ਅਕਾਲ ਤਖਤ ਸਾਡੇ ਦਿਲ ਦੇ ਉੱਤੇ, ਅਕਾਲ ਤਖਤ ਸਾਡੇ ਦਿਲ ਦੇ ਉੱਤੇ ਜ਼ਾਲਮ ਕਰ ਕਹਿਲੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇਹ ਹੋਰ ਨਸੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇਹ ਹੋਰ ਨਸੂਰ ਗਿਆ।
ਭਲਾ ਸਰਬੱਤ ਦਾ ਮੰਗਣ ਵਾਲੇ, ਅਸੀਂ ਸਭ ਦੀ ਖੈਰ ਮਨਾਉਂਦੇ ਹਾਂ। ਸਭੇ ਸਾਂਝੀਵਾਲ ਸਦਾਇਣ, ਸ਼ਬਦ ਪ੍ਰੇਮ ਦੇ ਗਾਉਂਦੇ ਹਾਂ। ਸਭੇ ਸਾਂਝੀਵਾਲ ਸਦਾਇਣ, ਪ੍ਰੇਮ ਦੇ ਸ਼ਬਦ ਗਾਉਂਦੇ ਹਾਂ। ਸਭ ਦੇ ਨਾਲ ਪ੍ਰੇਮ ਜੋ ਕਰਨਾ, ਸਭ ਦੇ ਨਾਲ ਪ੍ਰੇਮ ਜੋ ਕਰਨਾ, ਕੀ ਸਾਡਾ ਇਹੋ ਕਸੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਨੌਵੇਂ ਸਤਿਗੁਰ ਹਿੰਦ ਦੀ ਚਾਦਰ ਕਸ਼ਟ ਸੀਸ ਤੇ ਸਹਿ ਗਏ ਨੇ। ਉਸ ਗੰਗੂ ਦੇ ਵਾਰਸ ਸਾਨੂੰ ਅੱਜ ਅੱਖਾਂ ਕੱਢਣ ਡਹਿ ਗਏ ਨੇ। ਉਸ ਗੰਗੂ ਦੇ ਵਾਰਸ ਸਾਨੂੰ ਅੱਜ ਅੱਖਾਂ ਕੱਢਣ ਬਹਿ ਗਏ ਨੇ। ਪਰ ਉਪਕਾਰ ਭੁਲਾ ਗੁਰਾਂ ਦੇ, ਪਰ ਉਪਕਾਰ ਭੁਲਾ ਗੁਰਾਂ ਦੇ, ਹੋ ਕਿਉਂ ਅੱਜ ਗਰੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਸਾਨੂੰ ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਦੇਸ਼ ਦੀ ਖਾਤਰ ਦਸਮ ਪਿਤਾ ਨੇ ਆਪਣਾ ਸਰਬੰਸ ਲੁਟਾਇਆ ਏ। ਹਿੰਦ ਬੂਟੇ ਨੂੰ ਹਰਾ ਰੱਖਣ ਲਈ ਖੂਨ ਜਿਗਰ ਦਾ ਪਾਇਆ ਏ। ਹਿੰਦ ਬੂਟੇ ਨੂੰ ਹਰਾ ਰੱਖਣ ਲਈ ਖੂਨ ਜਿਗਰ ਦਾ ਪਾਇਆ ਏ। ਇਸ ਕੁਰਬਾਨੀ ਨੂੰ ਸੀਸ ਝੁਕਾਉਣਾ ਸੀ, ਇਸ ਕੁਰਬਾਨੀ ਨੂੰ ਸੀਸ ਝੁਕਾਉਣਾ, ਭੁੱਲ ਕਿਉਂ ਤੂੰ ਦਸਤੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਸਾਨੂੰ ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਵੈਰ ਪਤਾ ਨੀ ਨਾਲ ਕੀ ਸਾਡੇ, ਨਾ ਚੰਗੇ ਕਰੇ ਵਰਤਾਰੇ ਕਿਉਂ। ਧੁਰ ਤੋਂ ਆਈ ਨਾਲ ਸਿੱਖਾਂ ਦੇ, ਲੱਗਦੀ ਤੂੰ ਸਰਕਾਰੇ ਕਿਉਂ। ਧੁਰ ਤੋਂ ਆਈ ਨਾਲ ਸਿੱਖਾਂ ਦੇ, ਲੱਗਦੀ ਤੂੰ ਸਰਕਾਰੇ ਕਿਉਂ। ਦਸ਼ਮੇਸ਼ ਪਿਤਾ ਦੇ ਲਾਡਲਿਆਂ ਦਾ ਕੀ ਝੱਲਿਆ ਨਾ ਤੈਥੋਂ ਨੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਸਾਨੂੰ ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ।
ਹੱਕਾਂ ਦੀ ਗੱਲ ਅਸੀਂ ਜੇ ਕਰੀਏ, ਅੱਤਵਾਦੀ ਫਿਰ ਕਹਿਨੀ ਏ। ਹਰ ਵੇਲੇ ਸਾਡੇ ਮਸਲਿਆਂ ਵੱਲੋਂ ਕਿਉਂ ਪਾਸਾ ਵੱਟਦੀ ਰਹਿਨੀ ਏ? ਹਰ ਵੇਲੇ ਸਾਡੇ ਮਸਲਿਆਂ ਵੱਲੋਂ ਕਿਉਂ ਪਾਸਾ ਵੱਟਦੀ ਰਹਿਨੀ ਏ? ਅੜੇ ਸੋ ਝੜੇ ਜੀਤ ਚੀਮਨੇ, ਅੜੇ ਸੋ ਝੜੇ ਜੀਤ ਚੀਮਨੇ, ਸ਼ਰਨ ਪਿਆ ਹੋ ਭਰਪੂਰ ਗਿਆ। ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਸਾਨੂੰ ਜੂਨ ਮਹੀਨਾ ਸੰਨ ਚੁਰਾਸੀ, ਇੱਕ ਦੇ ਹੋਰ ਨਸੂਰ ਗਿਆ। ਸੋ ਇਹਨਾਂ ਹੀ ਸ਼ਬਦਾਂ ਨਾਲ ਆਪ ਜੀ ਦੇ ਸਨਮੁਖ ਇਹ ਆਪਣੇ ਦਿਲ ਦੀ ਉਦਾਸੀ ਜ਼ਾਹਰ ਕੀਤੀ ਹੈ। ਇਹ ਸਮੇਂ ਸਾਡੇ ਤੇ ਜਿਵੇਂ ਜਿਵੇਂ ਬਣੇ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਦਸਵੇਂ ਪਾਤਸ਼ਾਹ ਨੇ ਆਪਣਾ ਸਰਬੰਸ ਵਾਰਤਾ ਤੇ ਜੋ ਘੱਲੂਘਾਰੇ ਵੱਡਾ ਛੋਟਾ, ਨਨਕਾਣਾ ਸਾਹਿਬ ਦੇ ਸਾਕੇ, ਅੱਜ ਸਾਰੇ ਫਿਰ ਯਾਦ ਆ ਜਾਂਦੇ ਨੇ ਪਿਛਲੀਆਂ ਗੱਲਾਂ। ਸਾਡੇ ਉਹ ਜ਼ਖਮ ਅਜੇ ਅੱਲੇ ਹੀ ਸੀ ਤੇ ਸਾਨੂੰ ਜੂਨ ਚੁਰਾਸੀ ਇੱਕ ਹੋਰ ਨਸੂਰ ਬਣ ਕੇ ਸਾਡੇ ਜ਼ਖਮਾਂ ਤੇ ਉਹ ਪੈਦਾ ਹੋਇਆ। ਸੋ ਇਹ ਸਾਤੋਂ ਕਦੇ ਵੀ ਭੁੱਲੇ ਨਹੀਂ ਜਾਣਗੇ। ਸੋ ਇੰਨੇ ਸ਼ਬਦਾਂ ਨਾਲ ਪ੍ਰਵਾਨ ਕਰਿਓ ਜੀ, ਕਿਉਂਕਿ ਦਾਸ ਦੀ ਇਹਦੀ ਮੱਤ ਬੁੱਧ ਤਾਂ ਹੈ ਨਹੀਂ। ਇਹ ਸ਼ਬਦ ਗੁਰੂ ਸਾਹਿਬ ਆਪ ਕਿਰਪਾ ਕਰਕੇ ਲਿਖਵਾਏ ਨੇ। ਆਪ ਗੁਰੂ ਸੰਗਤਾਂ ਨੇ ਵੀ ਪਿਆਰ ਬਖਸ਼ਣਾ, ਅਗਾਂਹ ਨੂੰ ਪ੍ਰੇਰਣਾ ਦੇਣੀ, ਦੱਸਣਾ ਕਿ ਇਹ ਸ਼ਬਦਾਂ ਵਿੱਚ ਕਿਤੇ ਕਮੀ ਰਹਿ ਗਈ ਤਾਂ ਆਪਾਂ ਉਸ ਨੂੰ ਸੁਧਾਰੀਏ। ਸੋ ਇਹਨਾਂ ਸ਼ਬਦਾਂ ਨਾਲ ਇਹ ਜੂਨ ਜੋ ਚੁਰਾਸੀ ਦੇ ਸ਼ਹੀਦਾਂ ਨੂੰ ਸਾਰਿਆਂ ਨੂੰ ਸ਼ਰਧਾ ਸਤਿਕਾਰ ਦੇ ਫੁੱਲ ਅਰਪਣ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।